ਹਾਂਜੀ ਬੇਟਾ, ਕਿਵੇਂ ਸਿਲੈਕਸ਼ਨ ਹੋਈ ਜਿਹੜਾ ਤੁਸੀਂ ਵਿਧਾਨ ਸਭਾ ਦੇ ਵਿੱਚ ਜਾਣਾ ਹੈ? ਸਿਲੈਕਟ ਕਿਵੇਂ ਹੋਏ ਤੁਸੀਂ?
ਜੀ, ਪਹਿਲਾਂ ਸਾਡਾ ਜਿਵੇਂ 10th ਦੇ ਸਿਲੇਬਸ ਸੀਗਾ ਜਿਵੇਂ, ਉਹਨਾਂ 'ਚੋਂ ਸਾਡੇ ਕੁਐਸਚਨ ਆਏ ਸੀਗੇ ਅਲੱਗ-ਅਲੱਗ ਸਬਜੈਕਟ ਵਾਈਜ਼ 60 ਨੰਬਰਾਂ ਦਾ ਜਿਵੇਂ, ਉਹਨਾਂ 'ਚੋਂ ਸਾਡੀ ਸੈਕਿੰਡ ਪੋਜੀਸ਼ਨ ਆਈ ਸੀ ਜਦੋਂ 41 ਨੰਬਰ ਆਏ ਸੀ। ਫਿਰ ਜਿਹੜੇ ਫਸਟ, ਸੈਕਿੰਡ, ਥਰਡ ਬੱਚੇ ਆਏ ਸੀ, ਉਹਨਾਂ ਸਾਰਿਆਂ ਦਾ ਭਾਸ਼ਣ ਮੁਕਾਬਲਾ ਹੋਇਆ ਸੀ। ਵਿਸ਼ਾ ਸੀਗਾ ਪੰਜਾਬ ਨੂੰ ਵਿਕਾਸ ਦੇ ਰਾਹ 'ਤੇ ਕਿਵੇਂ ਲੈ ਕੇ ਜਾਈਏ, ਤੇ ਉਹਨਾਂ ਵਿੱਚੋਂ ਮੈਂ ਸਿਲੈਕਟ ਹੋਈ ਸੀ ਫਿਰ ਭਾਸ਼ਣ ਮੁਕਾਬਲੇ ਵਿੱਚੋਂ।
ਬਸ। ਵਿਧਾਨ ਸਭਾ ਵਾਸਤੇ ਤੁਸੀਂ ਇਹ ਬੱਚੀ ਨੂੰ ਮਤਲਬ ਤਿਆਰ ਕੀਤਾ ਹੈ, ਪ੍ਰਪੇਅਰ ਕੀਤਾ ਟੈਸਟ ਵਾਸਤੇ, ਤੇ ਬੱਚੀ ਮਤਲਬ ਕਿ ਟੈਸਟ ਦੇ ਵਿੱਚ ਵਧੀਆ ਪਰਫਾਰਮੈਂਸ ਵੀ ਕੀਤੀ ਹੈ।
ਹਾਂਜੀ।
ਉਹ ਵਿਧਾਨ ਸਭਾ ਲਈ ਚੁਣੀ ਗਈ ਹੈ।
ਹਾਂਜੀ।
ਯਾਨੀ ਕਿ ਇੱਕ ਟੈਸਟ ਹੋਇਆ ਸੀ ਸਾਰੇ ਸਕੂਲਾਂ ਦਾ।
ਹਾਂਜੀ।
ਇਹ ਬੱਚੀ ਚੁਣੀ ਗਈ ਹੈ, ਉਹਦੇ ਬਾਰੇ ਕੁਝ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਆਪਣੇ ਹਲਕੇ ਵਾਸਤੇ ਤੇ ਸਾਡੇ ਸਕੂਲ ਵਾਸਤੇ ਬੜੇ ਮਾਣ ਦੀ ਗੱਲ ਹੈ। ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਬੱਚਿਆਂ ਨੂੰ ਲਿਜਾ ਕੇ ਤੇ ਉੱਥੋਂ ਦੀ ਪੂਰੀ ਕਾਰਵਾਈ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਉੱਥੇ ਕਿਸ ਤਰ੍ਹਾਂ ਸਪੀਕਰ ਸਾਹਿਬ ਪੂਰੀ ਵਿਧਾਨ ਸਭਾ ਨੂੰ ਚਲਾਉਂਦੇ ਆ ਤੇ ਕਿਸ ਤਰ੍ਹਾਂ ਸਾਰੀ ਕਾਰਵਾਈ ਹੁੰਦੀ ਹੈ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ। ਬਹੁਤ ਵਧੀਆ ਉਪਰਾਲਾ। ਇਹ ਜਿਹੜੀ ਬੱਚੀ ਸਾਡੀ ਚੁਣੀ ਗਈ ਹੈ, ਇਹਨੇ ਸਾਡੇ ਸਤਿਕਾਰਯੋਗ ਭੈਣ ਜੀ ਕੈਬਨਿਟ ਮਿਨਿਸਟਰ ਬਲਜੀਤ ਕੌਰ ਜੀ ਨੂੰ ਰਿਪਰੈਜ਼ੈਂਟ ਕਰਨਾ ਤੇ ਉੱਥੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਹੋਏ, ਜੋ ਸਮੱਸਿਆਵਾਂ, ਜੋ ਸਾਡੇ ਸੰਵਿਧਾਨ ਦੇ ਵਿੱਚ ਹੋਰ ਕੀ ਸੋਧਾਂ ਹੋ ਸਕਦੀਆਂ, ਉਹਦੇ ਬਾਰੇ ਡਿਸਕਸ਼ਨ ਇਹਨਾਂ ਨੇ ਕਰਨਾ। ਤੇ ਮੈਂ ਦੁਬਾਰਾ ਉਸ ਬੱਚੀ ਨੂੰ ਵਧਾਈ ਦੇਣਾ ਚਾਹੁੰਦਾ, ਸਾਰੇ ਸਟਾਫ ਨੂੰ ਵਧਾਈ ਦੇਣੀ ਚਾਹੁੰਦਾ ਤੇ ਸਾਰੇ ਸਕੂਲ ਵਾਸਤੇ ਬੜੇ ਮਾਣ ਦੀ ਗੱਲ ਹੈ।
ਇੱਕ ਸਰ ਹੋਰ ਸੀਗਾ, ਇਹ ਟੈਸਟ ਕਿਸ ਤਰ੍ਹਾਂ ਹੋਇਆ ਸੀਗਾ? ਮਤਲਬ ਸਾਰੇ ਸਾਰੇ ਪੰਜਾਬ 'ਚ ਹੀ ਹੋਇਆ ਸਕੂਲਾਂ ਦਾ ਕਿ ਆਪਣੇ ਡਿਸਟ੍ਰਿਕਟ ਦੇ ਵਿੱਚ ਹੀ ਹੋਇਆ ਸਾਰੇ 'ਚ?
ਹਾਂਜੀ, ਇਹ ਪੰਜਾਬ ਸਰਕਾਰ ਦਾ ਉਪਰਾਲਾ ਤੇ ਸਾਰੇ ਪੰਜਾਬ ਦੇ ਸਕੂਲਾਂ 'ਚ ਹੋਇਆ। ਹਲਕਾ ਵਾਈਜ਼ ਇਹ ਕੰਪੀਟੀਸ਼ਨ ਹੋਇਆ। ਹਰੇਕ ਹਲਕੇ ਦੇ ਵਿਦਿਆਰਥੀਆਂ ਨੇ ਇਹਦੇ ਵਿੱਚ ਭਾਗ ਲਿਆ ਸਾਰੇ ਸਰਕਾਰੀ ਸਕੂਲਾਂ ਦੇ ਵਿੱਚੋਂ, ਤੇ ਉਹਨਾਂ ਸਕੂਲਾਂ ਦੇ ਵਿੱਚ ਜਿਹੜਾ ਟੈਸਟ ਹੋਇਆ, ਉਹ ਟੈਸਟ ਸੰਵਿਧਾਨ ਬਾਰੇ ਸੀ। ਸਾਡੇ ਸੰਵਿਧਾਨ ਦੇ ਵਿੱਚੋਂ ਪ੍ਰਸ਼ਨ ਪੁੱਛੇ ਗਏ ਤੇ ਉਹਦਾ ਜਿਹੜਾ ਉਹ ਜਵਾਬ ਬੱਚਿਆਂ ਨੇ ਦਿੱਤਾ, ਤੇ ਉਸ ਤੋਂ ਬਾਅਦ ਬੱਚਿਆਂ ਨੇ ਆਪਦਾ ਭਾਸ਼ਣ ਮੁਕਾਬਲਾ ਵੀ ਕੀਤਾ ਤੇ ਉਸ ਕੁਐਸਚਨਾਂ ਦੇ ਵਿੱਚੋਂ, ਟੈਸਟ ਵਿੱਚੋਂ ਤੇ ਭਾਸ਼ਣ ਮੁਕਾਬਲੇ ਵਿੱਚੋਂ ਆਪਣੇ ਸਕੂਲ ਦੀ ਬੱਚੀ ਚੁਣੀ ਗਈ ਹੈ।
Thank you. ਮਤਲਬ
ਇਹ ਆਪਣੇ ਹਲਕੇ ਚੋਂ ਇੱਕ ਹੀ ਚੁਣਿਆ ਗਿਆ ਜੀ ਬੱਚਾ। ਹਰੇਕ ਹਲਕਾ ਵਾਈਜ਼ ਇੱਕ ਇੱਕ ਬੱਚਾ ਚੁਣਿਆ।
ਖੜੋ, ਇੱਕ ਮਿੰਟ। ਇੱਕ ਆਇਆ ਲੜਕੀ ਦਾ ਵੀ ਕਿੰਨੇ ਬੱਚੇ ਚੁਣੇ ਗਏ ਆ?
ਇੱਕ ਹੀ ਬੱਚਾ ਚੁਣਿਆ ਗਿਆ ਜੀ।
ਆਪਣੇ ਜ਼ਿਲ੍ਹੇ ਚੋਂ?
ਨਹੀਂ ਨਹੀਂ, ਜ਼ਿਲ੍ਹੇ ਚੋਂ ਚਾਰ ਹੈ ਜੀ।